ਜਿੰਨੇ ਤੁਸੀਂ ਆਪਣੇ ਚੈਨਲ ਤੇ ਆਏ ਹੋ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਹਰ ਰੋਜ਼ ਆਪਾਂ ਨਵੀਂ ਵੀਡੀਓ ਤੁਹਾਡੇ ਖਾਤਰ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ। ਬਹੁਤ ਸਾਰੀਆਂ ਗੱਡੀਆਂ ਤੁਸੀਂ ਦੇਖੋਗੇ ਵਧੀਆ ਰੇਟਾਂ 'ਚ। ਇੱਕ ਆਪਾਂ ਐਕਟਿਵਾ ਸਕੂਟੀ ਲੈ ਕੇ ਪਹੁੰਚੇ ਹਾਂ ਜੀ ਬਹੁਤ ਸਸਤੀ, ਇੱਕ ਆਪਾਂ splendor ਮੋਟਰਸਾਈਕਲ ਲੈ ਕੇ ਪਹੁੰਚੇ ਹਾਂ, ਆਲਟੋ ਗੱਡੀ ਲੈ ਕੇ ਪਹੁੰਚੇ ਹਾਂ, ਹੋਰ ਵੀ ਕਈ ਗੱਡੀਆਂ ਨੇ। ਵਾਰੀ ਸਿਰ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰੋ ਜੀ, 94659 29488। ਪੂਰੀ ਵੀਡੀਓ 'ਚ ਉੱਤੇ ਆਪਣਾ ਨੰਬਰ ਹਮੇਸ਼ਾ ਲਿਖਿਆ ਰਹਿੰਦਾ। ਵੀਡੀਓ ਜਾਣਕਾਰੀ ਫੋਟੋਆਂ ਭੇਜ ਕੇ ਕਿਸੇ ਵੀ ਤਰ੍ਹਾਂ ਦੀ ਐਡ ਕਰਵਾ ਸਕਦੇ ਹੋ, ਚਾਹੇ ਮੋਟਰਸਾਈਕਲ ਹੈ, ਗੱਡੀ ਹੈ, ਕੋਠੀ ਹੈ, ਘਰ ਹੈ। ਆਪਾਂ ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਹੁਣ 13 ਮਾਡਲ ਅਰਟੀਗਾ ਗੱਡੀ ਲੈ ਕੇ ਪਹੁੰਚੇ ਹਾਂ ਆਪਾਂ। ਮਾਨਸਾ ਮਾਲਕ ਦਾ ਏਰੀਆ, ਪੰਜਾਬ ਨੰਬਰ ਹੈ। ਪੰਜਾਬ ਨੰਬਰ ਗੱਡੀ ਦੀ ਆਪਾਂ ਪੂਰੀ ਸੋਹਣੀ ਵੀਡੀਓ ਲੈ ਕੇ ਪਹੁੰਚੇ ਹਾਂ ਅਸੀਂ। ਗੱਡੀ ਪੂਰੀ ਸੋਹਣੀ ਦੇਖਣ ਨੂੰ ਮਿਲੂਗੀ। ਬਾਕੀ ਤੁਹਾਡੇ ਸਾਹਮਣੇ ਅਸੀਂ 3,70,000 ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ, ਘਾਟਾ ਵਾਧਾ ਕੀਤਾ ਜਾਊਗਾ ਜੀ। ਅੰਦਰ ਬਾਹਰੋਂ ਸਾਰਾ ਕੁਝ ਆਪਾਂ ਤੁਹਾਨੂੰ ਫੋਟੋਆਂ ਰਾਹੀਂ ਦਿਖਾ ਰਹੇ ਹਾਂ ਜੀ। ਬਾਕੀ ਟਾਇਰ ਦੇਖੋ, ਵਧੀਆ ਸੋਹਣੇ ਆਪਾਂ ਨੂੰ ਟਾਇਰ ਦੇਖਣ ਨੂੰ ਮਿਲ ਜਾਣਗੇ ਤੇ ਚਿੱਟਾ ਰੰਗ ਸੀ, ਰੰਗ ਪੂਰਾ ਵਧੀਆ ਸੀ, ਨਾ ਕੋਈ ਡੈਮੇਜ ਨਾ ਕੋਈ ਐਕਸੀਡੈਂਟਡ, ਹਰ ਪਾਸਿਓਂ ਆਪਾਂ ਨੂੰ ਵਧੀਆ ਗੱਡੀ ਦੇਖਣ ਨੂੰ ਮਿਲੂਗੀ। ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਗੱਡੀ ਨੂੰ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਦੇਖ ਲਿਓ, ਤੋਰ ਕੇ ਦੇਖਣੀ ਤੋਰ ਕੇ ਦੇਖ ਲਿਓ। ਪੂਰੀ ਆਪਾਂ ਗਰੰਟੀ ਵਾਲੀ ਗੱਡੀ ਅੱਜ ਲੈ ਕੇ ਪਹੁੰਚੇ। ਮਾਲਕ ਕਹਿੰਦੇ ਨੇ ਵੀ ਫੁੱਲ ਗਰੰਟੀ ਮਿਲੂਗੀ ਹਰ ਪਾਸੋਂ ਹਰ ਤਰ੍ਹਾਂ ਦੀ। ਨੰਬਰ ਬਾਈ ਦਾ ਸਕਰੀਨ ਤੇ ਆ ਜੀ, 83606 01792। ਗੱਲ ਕਰਾਂਗੇ ਆਪਾਂ ਸੈਕਿੰਡ ਗੱਡੀ ਦੀ। ਜਿਹੜੇ ਨੰਬਰ 2 ਤੇ ਗੱਡੀ ਲੈ ਕੇ ਪਹੁੰਚੇ ਹਾਂ, ਸਵਿਫਟ ਹੈ। ਤੁਸੀਂ ਚੈੱਕ ਕਰੋ ਫੋਟੋਆਂ ਪਹਿਲਾਂ ਤਾਂ ਅੰਦਰ ਬਾਹਰ ਦੀਆਂ, ਹਰ ਪਾਸਿਓਂ ਇਹਨਾਂ ਨੇ ਫੋਟੋਆਂ ਆਪਣੇ ਕੋਲੇ ਵਧੀਆ ਖਿੱਚ ਕੇ ਭੇਜੀਆਂ। ਸਵਿਫਟ ਗੱਡੀ ਅਸੀਂ LDI model 'ਚ ਹੈ, 2016 ਮਾਡਲ ਗੱਡੀ ਆਪਾਂ ਨੂੰ ਮਿਲੂਗੀ। ਜਗਰਾਉਂ ਏਰੀਆ 'ਚ ਗੱਡੀ ਆਪਾਂ ਨੂੰ ਮਿਲੂਗੀ ਇਹ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ, ਲੋਕੇਸ਼ਨ ਜਗਰਾਉਂ ਹੈ ਜੀ। ਖਾਸ ਇਹਨਾਂ ਦਾ ਜਿਹੜਾ ਪਿੰਡ ਹੈ ਮੱਲਾ ਹੈ ਜੀ। ਤੇ ਡਿਮਾਂਡ ਦੀ ਗੱਲ ਕਰੀਏ, 4,90,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਮਾਲਕ ਕਹਿੰਦੇ ਨੇ ਵੀ ਘਾਟਾ ਵਾਧਾ ਕਰ ਲਾਂਗੇ। ਨੰਬਰ ਗੱਡੀ ਦਾ ਪੰਜਾਬ ਹੈ, ਚਿੱਟੇ ਰੰਗ ਦੀ ਗੱਡੀ ਹੈ। ਬੰਪਰ ਦੇਖ ਲਓ ਜੀ, ਗੱਡੀ ਚੈੱਕ ਕਰੋ, ਹਰ ਪਾਸੇ ਬਹੁਤ ਸੋਹਣੀ ਵਧੀਆ ਗੱਡੀ ਆਪਾਂ ਨੂੰ ਦੇਖਣ ਨੂੰ ਇਹ ਮਿਲੂਗੀ। ਜੇ ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਲਓ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਦੇਖ ਲਿਓ। ਹਰ ਪਾਸੋਂ ਹਰ ਤਰ੍ਹਾਂ ਦੀ ਫੁੱਲ ਗਰੰਟੀ ਆਪਾਂ ਨੂੰ ਮਿਲੂਗੀ ਜੀ, ਜਾ ਕੇ ਦੇਖ ਸਕਦੇ ਹੋ। ਬਾਕੀ ਓਨਰ ਦਾ ਜਿਹੜਾ ਮੋਬਾਈਲ ਨੰਬਰ ਹੈ ਜੀ, ਸਕਰੀਨ ਤੇ ਆਪਾਂ ਦੇ ਰੱਖਿਆ, 75 299 84 775। ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ। ਸਾਰਾ ਕੁਝ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ ਜੀ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, 94659 29488। ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ, ਐਡ ਜੇ ਤੁਸੀਂ ਲਗਵਾਉਣੀ ਹੈ ਬਿਲਕੁਲ ਫ੍ਰੀ 'ਚ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਛੇਤੀ ਤੋਂ ਛੇਤੀ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ ਸਾਰੀ। ਹੁਣ ਤੁਸੀਂ ਇੱਕ ਹੋਂਡਾ ਸਿਟੀ ਗੱਡੀ ਚੈੱਕ ਕਰੋ ਜੀ, 2017 ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਪੂਰੀ ਵਧੀਆ ਸੋਹਣੀ ਗੱਡੀ ਅਸੀਂ, ਮਾਲਕ ਨੇ ਵਧੀਆ ਰੱਖੀ ਹੋਈ ਹੈ ਤੇ ਮਾਲਕ ਨੇ ਵਧੀਆ ਸ਼ੌਂਕ ਨਾਲ ਚਲਾਈ ਹੋਈ ਹੈ। ਬਾਕੀ ਫੋਟੋਆਂ 'ਚ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲ ਹੀ ਰਿਹਾ ਜੀ। ਡੀਜ਼ਲ ਤੇ ਗੱਡੀ ਹੈ, ਮਾਡਲ 17 ਟੌਪ ਮਾਡਲ ਹੈ, ਨਵੇਂ ਟਾਇਰਾਂ 'ਚ, ਬੈਟਰੀ ਵਧੀਆ ਜੀ, ਚਲਾਉਣ 'ਚ ਇੱਕ ਨੰਬਰ ਗੱਡੀ ਹੈ। ਬਾਕੀ ਤੁਸੀਂ ਜਾ ਕੇ ਦੇਖੋਗੇ ਮਾਲਕ ਦੇ ਘਰੇ, ਗੱਡੀ ਤੁਹਾਨੂੰ ਪਸੰਦ ਆਊਗੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 7,60,000 ਰੁਪਇਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਬਾਕੀ ਹਰ ਪਾਸੋਂ ਵਧੀਆ ਗੱਡੀ ਹੈ, ਚਲਾ ਕੇ ਦੇਖ ਲਓ, ਤੋਰ ਕੇ ਦੇਖ ਲਓ ਤੇ ਫੋਟੋਆਂ 'ਚ ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ ਸੀ। ਅੰਦਰੋਂ ਬਹੁਤ ਸਾਫ਼ ਕੰਡੀਸ਼ਨ ਦੀ, ਇੰਟੀਰੀਅਰ ਚੈੱਕ ਕਰੋ ਜੀ, ਹਰ ਪਾਸੋਂ ਬਿਲਕੁਲ ਸ਼ੌਂਕ ਨਾਲ ਰੱਖੀ ਹੋਈ ਹੈ ਜੀ। ਬਾਕੀ ਨਵੀਂ ਗੱਡੀ ਹੈ, ਪਸੰਦ ਤੁਹਾਨੂੰ ਆਈ ਗਈ ਸੀ। ਰੇਟ ਤੁਸੀਂ ਮਾਲਕ ਨਾਲ ਆਪੇ ਮੁਕਾ ਲਿਓ, ਬਹਿ ਕੇ ਰੇਟ ਹੋ ਜਾਊਗਾ। ਬਾਕੀ ਤੁਹਾਨੂੰ ਆਪਾਂ ਸਾਰਾ ਕੁਝ ਦੱਸ ਹੀ ਰਹੇ ਹਾਂ ਜੀ। ਸਕੂਟੀ ਦੀ ਗੱਲ ਕਰਦੇ ਹਾਂ ਜੀ, ਐਕਟਿਵਾ ਸਕੂਟੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ, ਪੰਜਾਬ ਨੰਬਰ ਹੈ ਸਕੂਟੀ ਇਹ, ਟਾਇਰ ਨਵੇਂ ਨੇ। ਮਾਡਲ ਦੀ ਗੱਲ ਕਰੀਏ 2013 ਮਾਡਲ ਆਪਾਂ ਨੂੰ ਸਕੂਟੀ ਇਹ ਦੇਖਣ ਨੂੰ ਮਿਲੂਗੀ ਜੀ, 13 ਮਾਡਲ ਹੈ। ਡਿਮਾਂਡ ਦੀ ਗੱਲ ਕਰੀਏ ਤਾਂ ਕੁੱਲ 24,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਬੱਧਨੀ ਕਲਾਂ ਮਾਲਕ ਦਾ ਏਰੀਆ ਗਾ, ਐਡਰੈਸ ਬੱਧਨੀ ਕਲਾਂ, ਜਾ ਕੇ ਦੇਖੋਗੇ ਪਸੰਦ ਆਊਗੀ। ਕੰਡੀਸ਼ਨ ਨਾਲ ਓਕੇ ਜੀ ਤੇ ਚਾਰੇ ਪਾਸੋਂ ਚੈੱਕ ਕਰੋ, ਨਾ ਤਾਂ ਕੋਈ ਟੁੱਟੀ ਭੱਜੀ ਹੈ, ਵਧੀਆ ਮਾਲਕ ਨੇ ਰੱਖੀ ਹੋਈ ਹੈ ਜੀ। ਬਾਕੀ ਸਰਵਿਸ ਸੁਰਵਿਸ ਮਾਲਕ ਨੇ ਟੋਟਲ ਕਰਵਾਈ ਹੋਈ ਹੈ ਤੇ ਨਾ ਤਾਂ ਕੋਈ ਬੈਟਰੀ 'ਚ ਦਿੱਕਤ ਹੈ, ਨਾ ਕੋਈ ਸੈਲਫ 'ਚ, ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਦੇਖਣ ਨੂੰ ਮਿਲੂਗੀ। ਕਿਸੇ ਨੇ ਜਾ ਕੇ ਦੇਖਣੀ ਹੈ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਤਸੱਲੀ ਤੁਸੀਂ ਕੋਈ ਵੀ ਕਰਨੀ ਕਿਸੇ ਵੀ ਤਰ੍ਹਾਂ ਦੀ ਕਰੋ ਜਾ ਕੇ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਈ ਦਿੱਤਾ ਸੀ, ਦੱਸ ਹੀ ਦਿੱਤਾ। ਮਾਲਕ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਹੀ ਗਿਆ ਸੀ, ਕਰ ਲਓ ਆਪ ਹੀ ਤੁਸੀਂ ਗੱਲ ਮਾਲਕ ਦੇ ਨਾਲ ਸਿੱਧੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸਦੇ ਰਿਹਾ ਕਰੋ। ਵੀਡੀਓ ਜੇ ਤੁਹਾਨੂੰ ਵਧੀਆ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ ਜੀ, ਵਧੀਆ ਲੱਗ ਰਹੀ ਹੈ, ਤਾਂ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਵੀ ਕਰ ਦਿਓ ਜੀ, ਸ਼ੇਅਰ ਵੀ ਕਰ ਦਿਓ, ਵੱਧ ਤੋਂ ਵੱਧ ਸਪੋਰਟ ਵੀ ਕਰੋ ਜੀ। ਤੇ ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ, ਜ਼ਰੂਰ ਦੱਬ ਦਿਓ। ਤੇ ਨਾਲ ਦੀ ਨਾਲ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਉਹਨੂੰ ਵੀ ਦੱਬ ਦਿਓ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਕੇ ਲਾਈਕ ਮਾਰ ਦਿਓ, ਠੀਕ ਹੈ ਜੀ। ਤੇ ਅਗਲੀ ਵੀਡੀਓ 'ਚ ਜੇ ਤੁਹਾਨੂੰ ਕੋਈ ਗੱਡੀ, ਮੋਟਰਸਾਈਕਲ ਕੁਝ ਵੀ ਚਾਹੀਦਾ, ਕਰੋ ਕਮੈਂਟ। ਹਰ ਰੋਜ਼ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਬਾਕੀ ਮੈਂ ਉਮੀਦ ਕਰਦਾ ਤੁਸੀਂ ਸਬਸਕ੍ਰਾਈਬ ਕਰਤਾ ਹੋਊਗਾ ਜੀ। ਤੇ ਐਡ ਕਰਵਾਉਣੀ ਹੈ ਤੁਸੀਂ, ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ 'ਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਜੀ splendor ਦੀ। splendor ਪਲੱਸ ਮੋਟਰਸਾਈਕਲ ਆਪਾਂ ਲੈ ਕੇ ਪਹੁੰਚੇ ਹਾਂ। ਮਾਡਲ ਦੀ ਗੱਲ ਕਰੀਏ 2011 ਮਾਡਲ ਹੈ। ਹਰ ਪਾਸਿਓਂ ਤੁਸੀਂ ਚੈੱਕ ਕਰੋ ਜੀ, ਫੋਟੋਆਂ 'ਚ ਇਹਨਾਂ ਨੇ ਦਿਖਾਇਆਗਾ। ਬਠਿੰਡਾ ਮਾਲਕ ਦਾ ਏਰੀਆ ਗਾ ਤੇ ਨਥਾਣਾ ਪਿੰਡ ਹੈ ਜੀ। 25,000 ਰੁਪਇਆ ਮਾਲਕ ਨੇ ਕਿਹਾ ਹੈਗਾ ਰੇਟ, ਬਾਕੀ ਕਹਿੰਦੇ ਸੀਗੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ ਤੇ ਕਾਪੀ ਕੂਪੀ ਹੈਗੀ ਆ। ਮਾਲਕ ਨੇ ਕਿਹਾ ਜਾ ਕੇ ਕੋਈ ਦੇਖਣਾ ਚਾਹੁੰਦਾ, ਮਤਲਬ ਕਿ ਆ ਕੇ ਘਰੇ ਦੇਖਣਾ ਚਾਹੁੰਦਾ ਕੋਈ ਮੋਟਰਸਾਈਕਲ ਨੂੰ, ਤਾਂ ਮਾਲਕ ਦੇ ਘਰੇ ਤੁਸੀਂ ਜਾ ਸਕਦੇ ਹੋ ਜੇ ਕਿਸੇ ਨੇ ਦੇਖਣਾ ਹੈਗਾ। ਬਾਕੀ ਰੇਟ ਕਨਫਰਮ ਤੁਹਾਨੂੰ ਮੈਂ ਕਰਵਾਈ ਦਿੱਤਾ ਜੀ, 25,000 ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ। ਪੰਜਾਬ ਨੰਬਰ ਹੈ, ਵਧੀਆ ਹੈਗਾ, ਐਵਰੇਜ ਵਧੀਆ ਹੈ, ਇੰਜਣ ਉਂਜਣ ਵਧੀਆ ਪਿਆ ਹੈਗਾ। ਓਨਰ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ, 9872404937। ਗੱਲ ਕਰ ਲਿਓ ਤੁਸੀਂ ਆਪ ਹੀ। ਮੈਂ ਉਮੀਦ ਕਰਦਾ ਜੀ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ ਤੇ ਗੱਡੀਆਂ ਮੋਟਰਸਾਈਕਲ ਹਰ ਚੀਜ਼ ਤੁਹਾਨੂੰ ਚੰਗੀ ਲੱਗ ਰਹੀ ਹੈ ਜੀ। ਗੱਲ ਕਰਾਂਗੇ ਆਪਾਂ ਅਲਟੋ ਗੱਡੀ ਦੀ। 6 ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਇੱਕ। ਗੱਡੀ ਚੈੱਕ ਕਰ ਲਓ ਜੀ, ਵਧੀਆ ਗੱਡੀ ਹੈ, ਸੋਹਣੀ ਮਾਲਕ ਨੇ ਵਧੀਆ ਰੱਖੀ ਹੋਈ ਹੈ। ਟਾਇਰਾਂ 'ਚ ਅਲਾਈ ਆਪਾਂ ਨੂੰ ਮਿਲ ਜਾਣਗੇ, ਸਿਲਵਰ ਰੰਗ ਹੈ ਜੀ। ਪੰਜਾਬ ਏਰੀਆ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ, ਫਰੀਦਕੋਟ ਮਾਲਕ ਦਾ ਏਰੀਆ ਜੀ। 60,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ, ਘਾਟਾ ਵਾਧਾ ਕੀਤਾ ਜਾਊਗਾ। ਮਾਲਕ ਕਹਿੰਦੇ ਨੇ ਵੀ ਰੇਟ ਹੋ ਜਾਊਗਾ, ਦਿੱਕਤ ਵਾਲੀ ਗੱਲ ਕੋਈ ਨਹੀਂ। ਕਿਸੇ ਨੇ ਪਸੰਦ ਜੇ ਕੀਤੀ ਹੈ ਗੱਡੀ ਨੂੰ ਤਾਂ ਗੱਲ ਕਰ ਲਿਓ ਮਾਲਕ ਦੇ ਨਾਲ ਆਪ ਹੀ ਜੀ। ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮਿਲ ਗਿਆ ਸੀ, ਗੱਲ ਕਰ ਲਿਓ ਆਪ ਹੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕਿਸੇ ਵੀ ਤਰ੍ਹਾਂ ਦੀ, ਕਿਸੇ ਵੀ ਏਰੀਏ ਚੋਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ ਜੀ। ਤੇ ਵੀਡੀਓ ਵਧੀਆ ਲੱਗੀ ਹੈ ਤਾਂ ਜ਼ਰੂਰ ਅੱਗੇ ਸ਼ੇਅਰ ਕਰ ਦਿਓ। ਅਗਲੀ ਵੀਡੀਓ 'ਚ ਕਿਹੜੇ ਏਰੀਏ 'ਚੋਂ ਕਿਹੜੀ ਮਸ਼ੀਨਰੀ ਕਿੰਨੇ ਰੇਟ ਦੇ ਵਿੱਚ ਤੁਹਾਨੂੰ ਚਾਹੀਦੀ ਹੈ, ਕਰੋ ਕਮੈਂਟ, ਲੈ ਕੇ ਆਪਾਂ ਪਹੁੰਚ ਜਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।